ਨੇ ਗੱਲ ਕੀਤੀ, ਮੈਨੂੰ ਸ਼ਾਇਦ ਨਾ ਪਤਾ ਹੋਵੇ। ਮੈਂ ਜੀ ਤੁਹਾਨੂੰ ਇੱਕ ਗੱਲ ਇਹ ਪੁੱਛਣੀ ਚਾਹੁੰਦਾ, ਅਸੀਂ ਲਗਾਤਾਰ ਇਸ ਗੱਲ ਦੇ ਉੱਤੇ ਕਹਿ ਰਹੇ ਹਾਂ ਵੀ ਮੁਹੰਮਦ ਸਿੰਘ ਅਜ਼ਾਦ ਦਾ ਜਿਹੜਾ ਨਾਮ ਆ, ਉਹ ਰਾਮ ਮੁਹੰਮਦ ਸਿੰਘ ਅਜ਼ਾਦ ਆ।
ਰਾਮ ਮੈਂ ਹੀ ਕਹੇ।
ਜੀ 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 ਤੁਸੀਂ ਸਾਡੇ ਸਤਿਕਾਰਯੋਗ ਹੋ, ਪਰ ਮੈਂ ਜਿੰਨਾ ਊਧਮ ਸਿੰਘ ਨੂੰ ਪੜ੍ਹਿਆ ਵਾ, ਅਸੀਂ ਜੱਦੀ ਘਰ ਤੋਂ ਬਹੁਤੀ ਦੂਰ ਨਹੀਂ, ਅਸੀਂ ਇੱਕ ਕਦਮ ਦੂਰ ਖੜੇ ਆ। ਜੇ ਇੱਥੇ ਤੁਸੀਂ ਲੈਟਰ ਵੀ ਦੇਖੋ ਤਾਂ ਉਹ ਵੀ ਐਮ ਐਸ ਆਜ਼ਾਦ ਦੇ ਆ। ਉਹਨਾਂ ਨੇ ਆਪਦੇ ਆਪ ਨੂੰ ਮੁਹੰਮਦ ਸਿੰਘ ਅਜ਼ਾਦ ਲਿਖਿਆ। ਉਹਨਾਂ ਦੀਆਂ ਜੇਲ੍ਹ ਚਿੱਠੀਆਂ ਚੱਕ ਕੇ ਪੜ੍ਹੋ। ਮਾਫ ਕਰਿਓ, ਮੈਂ ਕੋਈ ਤੁਹਾਡਾ ਵਿਰੋਧ ਨਹੀਂ ਕਰ ਰਿਹਾ, ਮੈਂ ਤੁਹਾਡੇ ਬੱਚੇ ਵਰਗਾ। ਜੀ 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 ਮੇਰੀ ਬੇਨਤੀ ਸਮਝੋ ਜੀ।
ਮੇਰੇ ਪੜ੍ਹਨ 'ਚ ਗਲਤੀ ਹੋਣੀ ਕਿ ਜਿਹੜਾ ਅਸੀਂ ਕਿਤਾਬਾਂ 'ਚ ਪੜ੍ਹਦੇ ਹਾਂ, ਮੈਂ ਉਹੀ ਗੱਲ ਕਹੀ ਹੈ।
ਸਾਡਾ ਰਾਮ ਨਾਲ ਸਾਡਾ ਰਾਮ ਨਾਲ ਸਾਡਾ ਰਾਮ ਨਾਲ ਰਾਮ ਸਤਿਕਾਰਯੋਗ ਆ। ਮੈਂ ਭਗਵਾਨ ਰਾਮਚੰਦਰ ਦੀ ਗੱਲ ਕਰਦਾ, ਸਾਡੇ ਲਈ ਸਤਿਕਾਰਯੋਗ ਆ। ਪਰ ਜਦੋਂ ਸਾਡੇ ਸ਼ਹੀਦ ਨੇ ਆਪਦਾ ਨਾਮ ਮੁਹੰਮਦ ਸਿੰਘ ਅਜ਼ਾਦ ਲਿਖਿਆ, ਉਹ ਜੇਲ੍ਹ ਦੇ ਵਿੱਚ ਬੈਠ ਕੇ ਲਿਖ ਰਹੇ ਆ ਵੀ ਮੇਰੇ ਨਾਮ ਦੇ ਨਾਲ ਛੇੜਛਾੜ ਨਾ ਕੀਤੀ ਜਾਵੇ। ਤੁਸੀਂ ਇਸ ਗੁ- ਜਦੋਂ ਜੱਦੀ ਘਰ ਦੇ ਅੰਦਰ ਵੜੋਗੇ ਤਾਂ ਇੱਥੇ ਸ਼ਹੀਦ ਊਧਮ ਸਿੰਘ ਦੀ ਜੇਲ੍ਹ ਚਿੱਠੀ ਲਿਖੀ ਹੋਈ ਆ, ਜਿਹਦੇ ਵਿੱਚ ਉਹਨਾਂ ਨੇ ਸ਼ਰੇਆਮ ਇਹ ਚੀਜ਼ ਲਿਖੀ ਆ ਵੀ ਮੇਰੇ ਨਾਮ ਦੇ ਨਾਲ ਕੋਈ ਛੇੜਛਾੜ ਨਾ ਕੀਤੀ ਜਾਵੇ। ਉਹਨਾਂ ਨੇ ਆਪਦਾ ਨਾਮ ਮੁਹੰਮਦ ਸਿੰਘ ਅਜ਼ਾਦ ਲਿਖਿਆ, ਆਪਦੇ ਸਾਈਨ ਐਮ ਐਮ ਅਜ਼ਾਦ ਦੇ ਕੀਤੇ। ਪਰ ਅੱਜ ਇੱਥੇ ਇੱਕ ਦੁੱਖ ਲੱਗਦਾ ਵੀ ਜਿਹੜੇ ਲੋਕ, ਜਿਹੜੀ ਤਸਵੀਰ ਦੇ ਮੂਹਰੇ ਹਜ਼ਾਰਾਂ ਲੋਕ ਨਸ- ਨਤਮਸਤਕ ਹੁੰਦੇ ਆ, ਉਹਦੇ ਤੇ ਵੀ ਰਾਮ ਮੁਹੰਮਦ ਸਿੰਘ ਅਜ਼ਾਦ ਆ, ਤੇ ਜਿਹੜਾ ਉਹ ਗੇਟ ਵਾ, ਉਹਦੇ ਤੇ ਵੀ ਰਾਮ ਮੁਹੰਮਦ ਸਿੰਘ ਅਜ਼ਾਦ ਆ।
ਇੱਕ ਇਹ ਗੱਲ ਜੀ, ਇੱਕ ਮਿੰਟ ਜੀ, ਤੁਹਾਡੀ ਗੱਲ ਨੂੰ ਕਲੈਰੀਫਾਈ ਕਰਦੀ ਹੈ।
ਜੀ ਜੀ।
ਮੇਰਾ ਨਾਮ, ਮੇਰਾ ਕਸੂਰ ਤਾਂ ਨਹੀਂ ਕੋਈ।
ਨਹੀਂ ਨਹੀਂ ਜੀ, ਮੈਂ ਮੈਂ- ਮੈਂ ਜੀ ਜੀ
ਇੱਕ ਮਿੰਟ ਜੀ। ਅਹ ਸਾਡੇ ਸਲਾਮ 'ਚ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਚਾਰ ਕਮੇਟੀਆਂ ਕੰਮ ਕਰਦੀਆਂ ਨੇ, ਜਿਨ੍ਹਾਂ ਦੇ ਵਿੱਚ ਅਹ ਰਾਮ ਮੁਹੰਮਦ ਸਿੰਘ ਅਜ਼ਾਦ ਕਲੱਬ, ਉਹ ਅੱਜ ਦੀ ਨਹੀਂ, ਉੱਨੀ ਸੌ ਪਚਾਸੀ ਦੀ ਕੰਮ ਕਰਦੀ ਹੈ, ਸਮਝ ਗਏ ਕਿ ਨਹੀਂ?
ਜੀ
ਉਹ ਨਾਂ ਤੇ ਮੇਰੇ ਖਿਆਲ ਦੇ ਵਿੱਚ ਕਦੇ ਕਿਸੇ ਨੇ ਕਿੰਤੂ ਪਰੰਤੂ ਨਹੀਂ ਕੀਤਾ। ਇਹ ਗੱਲ ਵੱਖਰੀ ਹੈ ਕਿ ਉਹਨਾਂ ਨੇ ਮੁਹੰਮਦ ਸਿੰਘ ਅਜ਼ਾਦ ਹੀ ਆਪਣਾ ਨਾਮ ਲਿਖਿਆ ਅਹ ਆਪਣੇ ਡਾਇਰੀ ਦੇ ਵਿੱਚ ਵੀ, ਸਮਝ ਗਏ ਕਿ ਨਹੀਂ? ਪਰ ਕਿਉਂਕਿ ਅਹ ਕਲੱਬ ਇਸ ਨਾਮ ਤੇ ਚੱਲਦਾ ਤੇ ਕਈ ਲੇਖਕਾਂ ਨੇ ਵੀ ਰਾਮ ਮੁਹੰਮਦ ਸਿੰਘ ਅਜ਼ਾਦ ਕਲੱਬ, ਅਹ ਰਾਮ ਮੁਹੰਮਦ ਸਿੰਘ ਅਜ਼ਾਦ ਹੀ ਸ਼ਹੀਦ ਊਧਮ ਸਿੰਘ ਦਾ ਨਾਮ ਲਿਖਿਆ, ਉਸ ਨੂੰ ਫਿਰ ਦੇ ਸਾਰੇ ਰਾਮ ਸਿੰਘ ਅਜ਼ਾਦ ਹੀ ਕਹੀ ਜਾਂਦੇ ਨੇ।
ਪਰ
ਐਕਚੁਅਲ ਮੁਹੰਮਦ ਸਿੰਘ ਅਜ਼ਾਦ ਹੀ ਆ ਜੋ ਉਹਨਾਂ ਨੇ ਡਾਇਰੀ ਦੇ ਵਿੱਚ ਲਿਖਿਆ।
ਪਰ ਕੀ ਅੱਜ ਇੱਥੇ ਖੜੇ ਆ, ਉੱਨੀ ਸੌ ਪਚਾਸੀ ਤੋਂ ਇੱਕ ਮੂਵਮੈਂਟ ਚੱਲ ਰਹੀ ਆ, ਅੱਜ ਦੋ ਹਜ਼ਾਰ ਪੱਚੀ ਹੋ ਗਿਆ।
ਜਾਂ
ਇਹ ਤੀਹ, ਮੈਨੂੰ ਮਾਫ ਕਰਿਓ ਜੀ, ਪੱਚੀ ਸਾਲਾਂ ਬਾਅਦ ਦੀ ਇਹ ਗੱਲ ਆ। ਪਰ ਅੱਜ ਇੱਥੇ ਸ਼ਹੀਦਾਂ ਦੇ ਖੜ ਕੇ ਅਸੀਂ ਸਹੁੰ ਨਾ ਖਾਈਏ ਵੀ ਅੱਜ ਅਸੀਂ ਇਸ ਮੂਵਮੈਂਟ ਨੂੰ, ਜਿਹੜੀ ਇਹ ਇਹਨਾਂ ਨੇ ਚਲਾਈ ਹੋਈ ਹੈ ਮੂਵਮੈਂਟ ਨੂੰ ਬੰਦ ਕਰਾਂਗੇ ਤੇ ਮੁਹੰਮਦ ਸਿੰਘ ਅਜ਼ਾਦ ਨੂੰ ਮੁਹੰਮਦ ਸਿੰਘ ਅਜ਼ਾਦ ਰਹਿਣ ਦਿਆਂਗੇ?
ਦੇਖੋ ਜੀ, ਇਹ ਤੁਸੀਂ ਦਾ ਜਿਹੜਾ ਕਲੱਬ ਹੈ ਨਾ ਰਾਮ ਮੁਹੰਮਦ ਸਿੰਘ ਅਜ਼ਾਦ ਕਲੱਬ, ਅਸੀਂ ਸਾਡਾ ਜਿਹੜਾ ਸ਼ਹੀਦ ਊਧਮ ਸਿੰਘ ਕੰਬੋਜ ਯਾਦਗਾਰ ਕਮੇਟੀ, ਸਾਡੀਆਂ ਸੰਸਥਾ ਦੀ ਦੋ ਗੱਲਾਂ ਨੇ। ਅਸੀਂ ਜਿਹੜੀ ਫੋਟੋ ਆ, ਇਹ ਓਰੀਜਨਲ ਫੋਟੋ, ਅਸੀਂ ਇਸ ਨੂੰ ਉਜਾਗਰ ਕਰਦੇ ਹਾਂ, ਨਾ ਕਿ ਅਸੀਂ ਜਿਹੜੀ ਪੇਂਟਿੰਗ ਵਾਲੀ ਆ ਉਹ ਫੋਟੋ, ਸਮਝ ਗਏ ਕਿ ਨਹੀਂ?
ਜੀ ਜੀ ਬਿਲਕੁਲ ਬਿਲਕੁਲ, ਅਸੀਂ ਅਸੀਂ ਹਾਂ।
ਤੇ ਦੂਸਰਾ ਸਾਡਾ ਨਾਮ ਵੀ ਸ਼ਹੀਦ ਊਧਮ ਸਿੰਘ ਕੰਬੋਜ ਯਾਦਗਾਰ ਕਮੇਟੀ ਹੈ ਤੇ ਰਾਮ ਮੁਹੰਮਦ ਸਿੰਘ ਆਜ਼ਾਦ ਕਲੱਬ ਹੋਰ ਆ, ਤੁਸੀਂ ਉਹਨਾਂ ਨਾਲ ਸੰਪਰਕ।